Waheguru ji, Waheguru ji. ਬਾਬੇ ਨਾਨਕ ਨੂੰ ਯਾਦ ਕਰੀਏ, ਰੱਬ ਰੱਬ ਕਰੀਏ। ਤੇ ਅੱਜ ਆਪਾਂ ਨਾਲੀ ਦੇਖਣ ਆਏ ਸੀਗੇ, ਪਾਣੀ ਕਿੰਨਾ ਕੁ ਹੈ। ਅੱਜ ਹੋ ਗਈ 28 ਤਰੀਕ। ਵਾਹਿਗੁਰੂ ਜੀ, ਆਹ ਭਲੂਲੀਏ ਪਿੰਡ ਆ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਤੇ ਆਪਣਾ ਇੱਕ ਖੇਤ ਉਹ ਰਹਿ ਗਿਆ ਜੀ, ਆਏ ਨਾਲੀ ਦੇ ਨਾਲ ਹੀ ਰਹਿ ਗਿਆ ਆਪਣਾ ਖੇਤ। ਤੇ ਇੱਕ ਖੇਤ ਉਹ ਰਹਿ ਗਿਆ ਆਪਣਾ ਜੀ। ਵਾਹਿਗੁਰੂ ਜੀ, ਉਹ ਰਹਿ ਗਿਆ। ਤੇ ਵਾਹਿਗੁਰੂ ਜੀ, ਵਾਹਿਗੁਰੂ ਜੀ, ਆਪਣਾ ਪਿੰਡ ਉਹ ਰਹਿ ਗਿਆ ਜੀ। ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੁਹਾਨੂੰ ਅੱਜ ਨਾਲੀ ਦਿਖਾ ਦਈਏ, ਇੰਨਾ ਕੁ ਪਾਣੀ ਰਹਿ ਗਿਆ ਵਾਹਿਗੁਰੂ ਜੀ, ਓਨਾ ਹੀ ਹੈ ਜੀ। ਵਾਹਿਗੁਰੂ ਕਿਰਪਾ ਰੱਖੇ, ਵਧੀਆ, ਵੈਸੇ ਇੰਨਾ ਕੁ ਠੀਕ ਰਵੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਾਬੇ ਨਾਨਕ ਨੂੰ ਯਾਦ ਕਰੀਏ, ਬਾਬਾ ਦੀਪ ਸਿੰਘ ਜੀ, ਬਾਬਾ ਗੁਰੂ ਗੋਬਿੰਦ ਸਿੰਘ ਜੀ, ਤਿੰਨੇ ਬਾਬਿਆਂ ਨੂੰ ਨਾਲ ਯਾਦ ਕਰਦੇ ਰਹਿੰਦੇ ਹਾਂ। ਤੇ ਤੜਕੇ ਆਪਾਂ ਖੇਤ ਆ ਗਏ ਤੇ ਨਾਲੇ ਆਪਾਂ ਨਾਲੀ ਦਾ ਪਾਣੀ ਦੇ ਕੇ ਆਏ। ਉਹ ਛੋਟਾ ਭਰਾ ਹੋ ਜਾਂਦਾ ਮੇਰਾ, ਟਰੈਕਟਰ ਲੈ ਕੇ, ਰੇਤ ਦੇ ਕੱਟੇ ਲੈ ਕੇ ਚੱਲਿਆ। ਉੱਧਰ ਵੀ ਆਪਣਾ ਖੇਤ ਹੈ। ਤੇ ਤੜਕੇ ਮੈਂ ਗੁਰੂ ਘਰ ਜਾ ਆਇਆ। ਮੈਂ ਡੇਲੀ ਜਾਂਦਾ ਗੁਰੂ ਘਰ, ਸ਼ਾਮ ਨੂੰ ਤੇ ਤੜਕੇ ਰੋਜ਼ ਹੀ ਜਾਂਦਾ। 10 ਸਾਲ ਹੋ ਗਏ ਆਪਾਂ ਗੁਰੂ ਘਰ ਜਾਂਦੇ ਨੂੰ। ਤੇ ਬਾਬਾ ਨਾਨਕ ਨੂੰ ਵੀ ਯਾਦ ਕਰਦਾ, ਦੀਪ ਸਿੰਘ ਜੀ ਨੂੰ ਵੀ, ਤਿੰਨੇ ਬਾਬਿਆਂ ਨੂੰ ਯਾਦ ਕਰਦਾ ਰਹਿੰਦਾ। ਤੇ ਵਾਹਿਗੁਰੂ, ਵਾਹਿਗੁਰੂ। ਕਈ ਲੋਕ ਯਾਦ ਵੀ ਨਹੀਂ ਕਰਦੇ ਬਾਬਿਆਂ ਨੂੰ, ਕਈ ਲੋਕ ਭੁੱਲ ਵੀ ਜਾਂਦੇ ਆ, ਕਈ ਲੋਕ ਯਾਦ ਕਰਦੇ ਰਹਿੰਦੇ ਆ ਬਾਬਿਆਂ ਨੂੰ, ਮਹਾਰਾਜ ਨੂੰ ਵੀ ਯਾਦ ਕਰਦੇ ਰਹਿੰਦੇ ਆ। ਵਾਹਿਗੁਰੂ। ਮੈਂ ਰੋਟੀ ਖਾ ਕੇ ਵੀ ਬਾਬੇ ਦਾ ਨਾਮ ਲੈ ਕੇ ਰੋਟੀ ਖਾਂਦਾ ਹੁੰਦਾ। ਤਿੰਨ ਬਾਬਿਆਂ ਨੂੰ ਯਾਦ ਕਰਕੇ ਪਹਿਲਾਂ ਉਹਨਾਂ ਨੂੰ ਰੋਟੀ ਖਵਾ ਕੇ ਫਿਰ ਮੈਂ ਆਪ ਰੋਟੀ ਖਾਂਦਾ। ਤੇ ਮੈਂ ਅੰਦਰੋਂ ਵੀ ਮੇਰੇ ਦਿਲ 'ਚੋਂ ਨਾ ਵਾਹਿਗੁਰੂ ਵਾਹਿਗੁਰੂ ਆਪ ਹੀ ਬੋਲਣ ਲੱਗ ਜਾਂਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਦਾ ਰਹਿੰਦਾ। ਕਈ ਵਾਰ ਮੇਰੇ ਅੰਦਰੋਂ ਵੀ ਯਾਦ ਆ ਜਾਂਦਾ ਬਾਬੇ ਦਾ। ਮੈਂ ਰੋਜ਼ ਹੀ ਜੋਤ ਲਾਉਂਦਾ ਹੁੰਦਾ ਮੈਂ, ਸ਼ਾਮ ਨੂੰ ਵੀ, ਤੜਕੇ ਵੀ। ਤੇ ਬਾਬੇ ਦੇ ਗਾਣੇ ਸੁਣਦਾ ਰਹਿੰਦਾ ਤੇ ਪਾਠ ਵੀ ਸੁਣਦਾ ਰਹਿੰਦਾ ਮੈਂ ਗੱਡੀ 'ਤੇ ਵੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਆਹ ਕੋਠਾ ਆਪਣਾ ਤਿਆਰ ਕਰਨ ਵਾਲਾ ਜੀ। ਵਾਹਿਗੁਰੂ। ਹੌਲੀ ਹੌਲੀ ਤਿਆਰ ਹੋ ਜੂਗਾ, ਮਹਾਰਾਜ ਦੀ ਕਿਰਪਾ ਰੱਖੇ।